ਇਹ ਭਾਈ ਦਵਾਈ ਬਣਦੀ ਆ ਇਹਦੀ, ਅਲਰਜੀ ਦੀ, ਝੌਂ ਦੀ, ਖਾਜ ਦੀ।
ਅੱਛਾ।
ਥੋੜਾ ਜਿਹਾ ਪਾਣੀ ਲੈ ਲੈਣਾ ਪੰਜ ਸੱਤ ਕਿਲੋ।
ਅੱਛਾ।
ਉਹ ਚ ਇੰਨੇ ਸਾਰੇ ਸੱਕ ਪਾ ਦੇਣੇ ਨੇ।
ਹੂੰ।
ਉਬਲਣ ਤੋਂ ਬਾਅਦ ਜਦੋਂ ਉਹ ਗਲਾਸ ਪਾਣੀ ਦਾ ਰਹਿ ਗਿਆ, ਫਿਰ ਇਸ ਨੂੰ ਕਿਸੇ ਬੋਤਲ ਜਾਂ ਦੀ ਪਊਏ ਦੇ ਵਿੱਚ ਕੱਢ ਕੇ ਰੱਖ ਲੈਣਾ।
ਹਾਂ। ਅੱਛਾ।
ਨਹਾਉਣ ਤੋਂ ਬਾਅਦ ਇੱਕ ਵਾਰ ਸਾਬਣ ਨਾਲ ਚੰਗੀ ਤਰ੍ਹਾਂ ਨਹਾ ਕੇ ਕਿਸੇ ਹੱਥ ਨਾਲ ਜਾਂ ਫੰਬੇ ਨਾਲ ਪਿੰਡੇ ਨੂੰ ਕੇਰਾਂ ਲਾ ਕੇ ਧੁੱਪ ਲਵਾਉਣੀ ਆ ਘੰਟਾ ਕੁ ਜ਼ਰੂਰ ਪਿੰਡੇ ਨੂੰ।
ਹਾਂ। ਹਾਂ। ਅੱਛਾ।
ਜਿੰਨੀ ਮਰਜ਼ੀ ਖਾਜ ਪੱਕੀ ਹੋਵੇ, ਅਲਰਜੀ ਹੋਵੇ, ਸਭ ਦੂਰ ਹੋ ਜਾਊਗੀ।
ਠੀਕ ਹੈ ਚਾਚਾ, ਬਣਦੀ ਹੈ ਇਹਦੀ ਇਹ?
ਹਾਂ ਹਾਂ, ਮੈਂ ਕਿਹੜੇ ਮਜ਼ਾਕ ਕਰਦਾ।
ਹਾਂ।
ਇਹਦੇ ਤਾਂ ਸਗਮਲਾ ਪੰਜ ਚਾਰ ਕੱਟ ਕੇ ਪਾ ਲਾ, ਸੱਕ ਪਾ ਲਾ।
ਅੱਛਾ।
ਬਈ ਜੇ ਰਹਿ ਜਾਵੇ ਆਈ ਤਾਂ ਗੱਲ ਕਰੀ।
ਅੱਛਾ।
ਹਾਂ।
ਆਹ ਸ਼ਾਕਾ ਦੇਖ ਲਓ ਜੀ, ਆਹ ਇਹਦੀ ਬਣਦੀ ਆ ਦਵਾਈ। ਬਾਬਾ ਦੁਬਾਰਾ ਫੇਰ ਦੱਸ ਦੇ।
ਲਾਲ ਹੋ ਜਾਂਦਾ ਇਹ ਪਾਣੀ ਜਮਾਂ ਹੀ।
ਭਾਈ ਅਲਰਜੀ ਹੋਈ ਕਿਸੇ ਦੇ ਵੀ।
ਲਵੇ ਹੋਇਆ ਥੋੜਾ ਲਵੇ ਕਰਕੇ ਦਿਖਾ ਦੇ ਬਾਬੇ ਨੂੰ।
ਇਹਨੂੰ ਉਬਾਲੋ, ਸਾਕਾਂ ਨੂੰ ਉਬਾਲੋ ਪਾਣੀ ਦੇ ਵਿੱਚ।
ਨਿੱਘੇ ਜਿਹੇ ਪਾਣੀ 'ਚ
ਜਦੋਂ ਪਾਣੀ ਥੋੜਾ ਜਿਹਾ ਰਹਿ ਜਾਵੇ, ਨਹਾ ਧੋ ਕੇ ਚੰਗੀ ਤਰ੍ਹਾਂ ਫਿਰ ਇਹਨੂੰ ਲਾ ਕੇ ਪਿੰਡੇ ਤੇ ਧੁੱਪੇ ਬੈਠੋ ਘੰਟਾ ਕੁ। ਕੋਈ ਦਵਾਈ ਲੈਣ ਦੀ ਲੋੜ ਨਹੀਂ, ਸਭ ਦੂਰ ਹੋ ਜਾਊਗੀ ਖਾਜ ਅਲਰਜੀ।
ਹਾਂ ਹਾਂ।
ਐਸੀ ਚੀਜ਼ ਆ ਬਾਬਾ ਹੈ।
ਭਾਈ।
ਮੈਂ ਵੀ ਤੁਹਾਨੂੰ ਦੇਖ ਕੇ ਰੁਕਿਆ, ਮਹਾ ਬਾਬਾ ਲੱਗਿਆ ਸ਼ੱਕ ਸ਼ੱਕ ਤੋੜਨਾ ਹੈ।
ਬਹੁਤ ਫਾਇਦੇ ਹੁੰਦੇ ਨੇ। ਹੁਣ ਆਪਣੇ ਲੋਕ ਦਵਾਈਆਂ ਪਿੱਛੇ ਜ਼ਿਆਦਾ ਪਏ ਹੋਏ ਨੇ।
ਸਹੀ ਗੱਲ ਆ।
ਇਹ ਤਾਂ ਹੈ।
ਦੇਸੀ ਚੀਜ਼ਾਂ ਨੂੰ ਭੁੱਲ ਗਏ।
ਬਿਲਕੁਲ ਬਿਲਕੁਲ, ਮੈਂ ਵੀ ਬਾਬਾ ਤੈਨੂੰ ਦੇਖ ਕੇ ਖੜਿਆ, ਮਹਾ ਬਾਬਾ ਕੀ ਲੱਗਿਆ ਹੋਇਆ ਕਰਨ।
ਆ ਬਹੁਤ ਵਧੀਆ ਚੀਜ਼ ਆ ਜੀ ਇਹ।
ਹੁਣ ਇਹ ਚੀਜ਼ਾਂ ਨੂੰ ਲੋਕ
ਭੁੱਲ ਗਏ, ਭੁੱਲ ਗਏ ਅੰਗਰੇਜ਼ੀ ਦਵਾਈਆਂ ਮਗਰ ਹੋ।
ਕਿੰਨੀ ਕੁ ਇਕੱਠੀ ਕਰੇਗਾ ਬਾਬਾ ਹੁਣ ਇਹ ਫਿਰ?
ਬਸ ਭਾਈ ਜੋ ਹੋ ਗਿਆ
ਬਸ ਆਹ ਕਿਲੋ ਕਮਾਲ ਲਾ।
ਜਿੰਨਾ ਕੁ ਆਪਣੇ।
ਅੱਛਾ।
ਇਹਦੇ ਮਤਲਬ ਜੋਗਾ ਹੋ ਗਿਆ।
ਇਹਦੇ ਵਿੱਚ ਹੋਰ ਤਾਂ ਨਹੀਂ ਪੈਂਦਾ ਕੁਝ?
ਨਾ ਨਾ, ਕੁਛ ਨਹੀਂ ਪੈਣਾ ਇਹਦੇ ਵਿੱਚ। ਬਸ ਇਹ ਲਾਉਣ ਤੋਂ ਬਾਅਦ ਸਰੀਰ ਨੂੰ ਧੁੱਪ ਲਵਾਉਣੀ ਆ ਬਸ ਚੰਗੀ ਤਰ੍ਹਾਂ।
ਅੱਛਾ।
ਘੰਟਾ ਖੰਡ।
ਧੁੱਪ ਤਾਂ ਆਪਾਂ ਵੈਸੇ ਵੀ ਸਰੀਰ ਨੂੰ ਲਵਾਈਏ ਨਾ।
ਬਿਲਕੁਲ ਬਿਲਕੁਲ।
ਫਾਇਦੇਮੰਦ ਆ।
ਹਾਂ, ਵੈਸੇ ਫਾਇਦੇਮੰਦ ਹੁੰਦੀ ਆ ਜੇ ਆਪਾਂ ਧੁੱਪ ਲਵਾਈਏ ਆਪਣੇ ਪਿੰਡੇ ਨੂੰ।
ਉਹ ਵੀ ਫਾਇਦੇਮੰਦ ਆ। ਹਾਂ।
ਬਿਲਕੁਲ ਬਿਲਕੁਲ।
ਵੈਸੇ ਵੀ ਬਹੁਤ ਵਧੀਆ ਹੁੰਦੀ ਆ ਧੁੱਪ।
ਬਹੁਤ ਪੁਰਾਣੀ ਉਹ ਕਿੱਕਰ ਆ ਚਾਚਾ ਹਨਾ ਇਹ?
ਹੁਣ ਤਾਂ ਹੈ ਉਹ ਨਹੀਂ ਕਿਤੇ, ਹੁਣ ਕਿੱਥੇ ਰਹੀਆਂ?
ਬਹੁਤ ਪੁਰਾਣੀ।
ਬਹੁਤ ਪੁਰਾਣੀ ਆ।
ਨਹੀਂ ਰਹੀਆਂ ਭਾਈ।
ਜਰਾ ਸੁੱਕ ਗਈ ਉਹ ਵੀ ਹੈ, ਦੇਖ ਲਓ ਉੱਪਰ ਤੱਕ।
ਤੇ ਆਪਣੇ ਆਹ ਆਹ ਹੁੰਦਾ ਇੱਕ
ਆ ਸੱਕ ਉਹਨਾਂ ਨਹੀਂ ਉੱਕਣ ਨਹੀਂ ਲੈਂਦੇ ਹਰੀ ਤੋਂ। ਇਹ।